ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਆ, ਜਿਸ ਵਿੱਚ ਕਿ ਲੰਗਰ ਨੂੰ ਲੈ ਕੇ ਜਿਹੜੀ ਆ ਇਹ ਵੱਡਾ ਮਸਲਾ ਭਖਿਆ। ਦੱਸ ਦਈਏ ਕਿ ਲੰਗਰ ਲਗਾਇਆ ਹੋਇਆ ਸੀ ਅਤੇ ਦਾਲ ਸਬਜ਼ੀ ਜਿਹੜੀ ਆ ਤਿਆਰ ਕੀਤੀ ਜਾ ਰਹੀ ਸੀ। SHO ਆਉਂਦਾ ਹੈ ਤੇ ਸਿੱਧਾ ਜਿਹੜੇ ਸਵਾਹ ਜਿਹੜੀ ਆ ਉਹ ਦਾਲ ਦੇ ਜਿਹੜਾ ਦਾਲ 'ਚ ਪਾ ਦਿੰਦਾ ਹੈ ਤੇ ਮੌਕੇ ਤੇ ਇਹ ਵੀਡੀਓ ਬਣਾਈ ਜਾਂਦੀ ਹੈ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਖੂਬ ਇਸ ਵੀਡੀਓ ਨੂੰ ਹੁਣ ਇੱਕ ਤੋਂ ਬਾਅਦ ਇੱਕ ਜਿਹੜਾ ਵਾਇਰਲ ਕੀਤਾ ਜਾ ਰਿਹਾ। ਤਾਂ ਦੱਸ ਦਈਏ ਕਿ ਯੂਪੀ ਦੇ prayagraj 'ਚ ਕੁੰਭ ਦਾ ਮੇਲਾ ਚੱਲ ਰਿਹਾ ਤੇ ਇਸ ਮੇਲੇ 'ਚ ਪਹੁੰਚਣ ਵਾਲੇ ਸ਼ਰਧਾਲੂਆਂ ਦੇ ਲਈ ਲੰਗਰ ਲਗਾਇਆ ਹੋਇਆ ਹੈ ਤੇ ਥਾਂ ਥਾਂ ਤੇ ਲੰਗਰ ਜਿਹੜੇ ਆ ਲਗਾਏ ਜਾ ਰਹੇ ਆ, ਪਰ ਉਧਰ ਇੱਕ ਯੂਪੀ ਤੋਂ ਹੀ ਇਹ ਵੀਡੀਓ ਸਾਹਮਣੇ ਆਈ ਆ, ਜਿਸ ਵਿੱਚ ਇੱਕ ਪੁਲਿਸ ਮੁਲਾਜ਼ਮ ਜਿਹੜਾ ਕਿ ਮੌਕੇ ਤੇ ਇੱਕ ਰਾਖ ਦੀ ਜਿਹੜੀ ਭਰ ਕੇ ਜਿਹੜੀ ਛਾਨਣੀ ਹੁੰਦੀ ਆ ਉਹ ਸਿੱਧੀ ਉਸ 'ਚ ਦਾਲ 'ਚ ਸੁੱਟ ਦਿੰਦਾ ਹੈ। ਤਾਂ ਸਬਜ਼ੀ ਤਿਆਰ ਕੀਤੀ ਜਾ ਰਹੀ ਸੀ, ਦਾਲ ਆ ਜਿਹੜੀ ਉਹ ਬਣਾਈ ਜਾ ਰਹੀ ਸੀ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਵੀਡੀਓ ਵਿੱਚ ਇਸ ਪੁਲਿਸ ਮੁਲਾਜ਼ਮ ਨੇ, SHO ਦੱਸਿਆ ਜਾ ਰਿਹਾ, ਪੁਲਿਸ ਮੁਲਾਜ਼ਮ ਨੇ ਧੌਂਸ ਦਿਖਾਈ ਹੈ। ਹਾਲਾਂਕਿ ਹਾਂ ਪੁਲਿਸ ਵੱਲੋਂ ਇਸ ਸੰਬੰਧੀ ਹੋਰ ਕੀ ਕਾਰਵਾਈ ਕੀਤੀ ਗਈ ਹੈ ਉਹ ਪੁਖਤਾ ਜਾਣਕਾਰੀ ਆਣੀ ਬਾਕੀ ਹੈ, ਪਰ ਸੋਸ਼ਲ ਮੀਡੀਆ ਤੇ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਯੂਪੀ ਦੇ ਸਾਬਕਾ ਸੀਐਮ ਅਖਿਲੇਸ਼ ਯਾਦਵ ਨੇ ਇਹ ਵੀਡੀਓ ਸਾਂਝੀ ਕੀਤੀ ਹੈ ਤੇ ਉੱਥੇ ਹੀ ਸਵਾਲ ਖੜੇ ਕੀਤੇ ਆ ਕਿ ਇਹ ਕਿਸ ਤਰ੍ਹਾਂ ਦਾ ਤਰੀਕਾ ਜਿਹੜਾ ਤਰੀਕਾ ਅਪਣਾਇਆ ਗਿਆ, ਜਿੱਥੇ ਇੱਕ ਪਾਸੇ ਲੋਕਾਂ ਦੀ ਸੇਵਾ ਵਿੱਚ ਜਿਹੜੀ ਆ ਇਹ ਲੰਗਰ ਲਗਾਇਆ ਗਿਆ ਸੀ ਤਾਂ ਦੂਜੇ ਪਾਸੇ ਉਕਤ SHO ਨੇ ਆਪਣੀ ਧੌਂਸ ਦਿਖਾਉਂਦੇ ਹੋਏ ਸਵਾਹ ਹੀ ਜਿਹੜੀ ਆ ਦਾਲ ਵਿੱਚ ਸੁੱਟ ਦਿੱਤੀ ਆ। ਤਾਂ ਤਸਵੀਰਾਂ ਜਿਹੜੀਆਂ ਯੂਪੀ ਤੋਂ ਸਾਹਮਣੇ ਆਈਆਂ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਦਾਲ ਦੇ ਜਿਹੜਾ ਟੱਬ ਸੀਗਾ ਉਹਦੇ ਵਿੱਚ ਕਿਵੇਂ ਰਾਖ ਪਾ ਦਿੱਤੀ ਜਾਂਦੀ ਹੈ, ਸਵਾਹ ਪਾ ਦਿੱਤੀ ਜਾਂਦੀ ਹੈ ਤੇ ਸਾਰੀ ਦਾਲ ਖਰਾਬ ਕਰਕੇ ਰੱਖ ਦਿੱਤੀ ਗਈ। ਜਿੱਥੇ ਇੱਕ ਪਾਸੇ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਜਿਹੜੇ ਵੱਡੇ ਪ੍ਰੋਗਰਾਮ ਹੁੰਦੇ ਨੇ ਤਾਂ ਉਹਨਾਂ ਪ੍ਰੋਗਰਾਮਾਂ ਦੇ ਲਈ ਸ਼ਰਧਾਲੂਆਂ ਦੇ ਲਈ ਜਿਹੜੇ ਲੰਗਰ ਲਗਾਏ ਜਾਂਦੇ ਆ ਤੇ ਉਧਰ ਦੇਖਿਆ ਗਿਆ ਕਿ ਇਹ ਅਹਿਮ ਜਿਹੜੀ ਆ ਵੀਡੀਓ ਆਪਣੇ ਆਪ 'ਚ ਬਣ ਰਹੀ ਹੈ ਕਿ ਇੱਕ ਪਾਸੇ ਤਾਂ prayagraj 'ਚ ਵੱਡਾ ਕੁੰਭ ਮੇਲਾ ਜਿਹੜਾ ਚੱਲ ਰਿਹਾ, ਮਹਾ ਕੁੰਭ ਮੇਲੇ 'ਚ ਕਰੋੜਾਂ ਸੰਗਤ ਹੈ ਜਿਹੜੀ ਉਹ ਪਹੁੰਚ ਰਹੀ ਆ, ਸ਼ਰਧਾਲੂ ਪਹੁੰਚ ਰਹੇ ਨੇ, ਉਹਨਾਂ ਦੇ ਸੇਵਾ ਲਈ ਵੀ ਬਹੁਤ ਲੱਖਾਂ 'ਚ ਜਿਹੜੇ ਲੋਕ ਲੱਗੇ ਹੋਏ ਨੇ, ਤਾਂ ਦੂਜੇ ਪਾਸੇ ਪੁਲਿਸ ਮੁਲਾਜ਼ਮ ਦੀ ਇਹ ਧੱਕੇਸ਼ਾਹੀ ਸਾਹਮਣੇ ਆਈ ਹੈ ਕਿ ਮੌਕੇ ਤੇ ਜਿਹੜੀ ਦਾਲ ਬਣਾਈ ਜਾ ਰਹੀ ਸੀ ਉਸ ਦੇ ਵਿੱਚ ਸਵਾਹ ਸੁੱਟ ਦਿੱਤੀ ਗਈ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨਾਲ ਦੀ ਨਾਲ ਕੈਮਰੇ 'ਚ ਵੀ ਕੈਦ ਕੀਤੀਆਂ ਗਈਆਂ, ਜਿਸ ਤੋਂ ਬਾਅਦ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਤਰਥੱਲੀ ਮਚਾ ਰਹੀ ਹੈ ਤੇ ਸਾਬਕਾ ਸੀਐਮ ਅਖਿਲੇਸ਼ ਯਾਦਵ ਵੱਲੋਂ ਵੀ ਇਹ ਵੀਡੀਓ ਜਿਹੜੀ ਆ ਸਾਂਝੀ ਕੀਤੀ ਗਿਆ ਤੇ ਉਹਨਾਂ ਵੱਲੋਂ ਵੀ ਸਵਾਲ ਹੈ ਜਿਹੜੇ ਪ੍ਰਸ਼ਾਸਨ ਤੇ ਚੁੱਕੇ ਗਏ ਆ ਕਿ ਆਖਰਕਾਰ ਇਹ ਕਿੱਦਾਂ ਦਾ ਰਵੱਈਆ ਰਵੱਈਆ ਜਿਹੜਾ ਅਪਣਾਇਆ ਗਿਆ ਕਿ ਇੱਕ ਪਾਸੇ ਤਾਂ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਸੀ, ਲੰਗਰ ਦੀ ਸੇਵਾ 'ਚ ਲੱਗੇ ਹੋਏ ਸੀ, ਦੂਜੇ ਪਾਸੇ SHO ਨੇ ਸਾਰੀ ਜਿਹੜੀ ਆ ਮਿਹਨਤ ਆ ਜਾਂ ਕਹਿ ਸਕਦੇ ਹੋ ਕਿ ਦਾਲ ਆ ਜਿਹੜੀ ਸੰਗਤ ਦੇ ਲਈ ਬਣਾਈ ਗਈ ਸੀ ਉਸ ਨੂੰ ਖਰਾਬ ਕਰਕੇ ਰੱਖ ਦਿੱਤਾ। ਤਾਂ ਇਸ ਵੀਡੀਓ ਨੂੰ ਲੈ ਕੇ ਵੱਖ-ਵੱਖ ਪ੍ਰਤੀਕਰਮ ਵੀ ਜਿਹੜੇ ਆ ਲੋਕਾਂ ਦੇ ਸਾਹਮਣੇ ਆ ਰਹੇ ਨੇ। ਤੁਸੀਂ ਕੀ ਸੋਚਦੇ ਹੋ ਇਸ ਬਾਰੇ, ਉਹ ਵੀ ਕਮੈਂਟ ਬਾਕਸ 'ਚ ਆਪਣੀ ਰਾਏ ਸਾਂਝੀ ਕਰੋ। ਕਿਤੇ ਨਾ ਕਿਤੇ ਇਸ ਵੀਡੀਓ ਨੂੰ ਲੈ ਕੇ ਹੁਣ ਸਿਆਸਤ ਵੀ ਜਿਹੜੀ ਮ- ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਦੱਸ ਦਈਏ ਕਿ ਹੁਣ ਤੱਕ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਆ, ਉਹ ਅ, ਜਾਣਕਾਰੀ ਪੁਖਤਾ ਜਿਹੜੀ ਸਾਹਮਣੇ ਨਹੀਂ ਆ ਸਕੀ ਹੈ, ਪਰ ਕਿਤੇ ਨਾ ਕਿਤੇ ਇਸ ਨੂੰ ਲੈ ਕੇ ਹੁਣ ਜ਼ਰੂਰ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ। ਤਾਂ ਅਖਿਲੇਸ਼ ਯਾਦਵ, ਸਾਬਕਾ ਮੁੱਖ ਮੰਤਰੀ ਯੂਪੀ, ਉਹਨਾਂ ਵੱਲੋਂ ਇਹ ਵੀਡੀਓ ਆਪਣੇ ਫੇਸਬੁੱਕ ਪੇਜ ਤੇ ਵੀ ਸਾਂਝੀ ਕੀਤੀ ਹੈ ਤੇ ਵੱਖ-ਵੱਖ ਪਲੇਟਫਾਰਮ ਤੇ ਵੀ ਤੁਸੀਂ ਦੇਖ ਰਹੇ ਹੋ ਕਿ ਸੋਸ਼ਲ ਮੀਡੀਆ ਤੇ ਇਹ ਵੀਡੀਓ ਖੂਬ ਘੁੰਮ ਰਹੀ ਹੈ ਤੇ SHO ਕਿਵੇਂ ਧੌਂਸ ਜਮਾ ਰਿਹਾ ਹੈ ਤੇ ਜੋ ਦਾਲ ਸੀਗੀ ਉਸ ਵਿੱਚ ਰਾਖ ਜਿਹੜੀ ਸਵਾਹ ਪਾ ਦਿੱਤੀ ਗਈ ਤੇ ਮੌਕੇ ਤੇ ਕਿਸ ਤਰੀਕੇ ਨਾਲ ਅ, ਜਿਹੜੀ ਆ ਸਾਰੇ ਲੰਗਰ ਨੂੰ ਖਰਾਬ ਕਰਕੇ ਰੱਖਿਆ ਹੈ।